D11news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਪਾਤੜਾਂ, ਜਿੱਥੇ ਔਰਗੈਨਿਕ ਵਸਤੂਆਂ ਦੀ ਮੰਡੀ ਹਰ ਸ਼ੁੱਕਰਵਾਰ ਲੱਗਦੀ ਹੈ। ਇਸ ਮੰਡੀ ਦੇ ਵਿੱਚ ਸੈਕੂਲਰ ਯੂਥ ਕਲੱਬ ਪਾਤੜਾਂ ਦੀ ਟੀਮ ਇੱਥੇ ਪਹੁੰਚੀ ਅੱਜ ਇਸ ਔਰਗੈਨਿਕ ਪ੍ਰੋਡਕਟਾਂ ਨੂੰ ਇੱਕ ਹੁਲਾਰਾ ਦੇਣ ਦੇ ਲਈ। ਇਹਨਾਂ ਨਾਲ ਗੱਲ ਕਰਾਂਗੇ।
ਮੈਂ ਵੀਡੀਓ ਕਰੂੰਗਾ। ਥੋੜਾ ਥੋੜਾ ਪਿੱਛੇ ਫੋਟੋ ਕਰਨੀ। ਵੀਡੀਓ ਫੋਟੋ ਕਰਦੇ ਮੇਰੇ ਵੀਰ। ਆਪਣਾ ਲੈ ਕੇ ਗੰਨਾ ਵੀ ਆਪਣਾ। ਅੱਛਾ, ਕਿਹੜੀ ਕਿਹੜੀ ਕਿਸਮ ਹੈ ਜੀ ਗੰਨੇ ਦੀ? ਚਲੋ ਵੈਸੇ ਜਿਹਦਾ ਮਤਲਬ ਰੌ ਨਿਕਲ ਕੇ ਅੱਛਾ ਗੁੜ ਬਣਦਾ। ਪਹਿਲਾਂ 64 ਹੁੰਦਾ ਸੀ, ਫਿਰ 64 ਦੀ ਕਿਸਮ ਹੌਲੀ ਹੌਲੀ ਖਤਮ ਕਰਤੀ। 64 ਨਾਲੋਂ ਹੁਣ ਜਿਹੜਾ 88 ਗੰਨਾ ਹੈ, ਉਹਦੇ ਵਿੱਚ ਬਹੁਤ ਵਧੀਆ ਗੁੜ ਨਿਕਲਦਾ। ਠੀਕ ਹੈ, ਇਹ ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ।
ਇੱਥੇ ਆ ਕੇ ਫਿਰ ਵਧੀਆ ਹੋ ਜਾਂਦੀ ਹੈ ਸੇਲ, ਵਿਕ ਜਾਂਦੀ ਹੈ। ਬਹੁਤ ਵਧੀਆ ਭੈਣ ਜੀ, ਤੁਸੀਂ ਹਿੰਮਤ ਕਰਕੇ ਆਉਂਦੇ ਹੋ, ਠੀਕ ਹੈ ਨਾ, ਇਹ ਵੱਡੀ ਸਾਰੀ ਗੱਲ ਆ।
ਤੁਸੀਂ ਆਪਣਾ ਮਮਤਾ ਜੀ, ਤੁਸੀਂ ਸੌ ਹੋ ਗਏ ਕਰਿਆ ਅੱਗੇ ਆ ਜਾਓ। ਵਾਹ ਜੀ ਵਾਹ, ਸੌਂਫ ਤਾਂ ਬਹੁਤ ਵਧੀਆ, ਬਾਕੀ ਘਰ ਵਾਲੀ ਪੂਰੀ ਲੰਬੀ ਲੰਬੀ ਹੈ ਨਾ, ਐਡੀ ਲੰਬੀ ਸੌਂਫ ਤਾਂ ਦੇਖਣ ਨੂੰ ਨਹੀਂ ਮਿਲਦੀ ਹੁਣ ਬਾਜ਼ਾਰ ਦੇ ਵਿੱਚ ਤਾਂ। ਠੀਕ ਹੈ ਜੀ, ਬਹੁਤ
ਸਾਰਾ ਕਰਦੇ ਨੇ। ਔਰ ਸੌਂਫ ਜਿਵੇਂ ਤੁਸੀਂ ਦੇਖੀ ਹੈ, ਇਹੋ ਜਿਹੀ ਸੌਂਫ ਤੁਹਾਨੂੰ ਮਿਲਦੀ ਨਹੀਂ, ਕਿਉਂਕਿ ਉਹ ਹੱਥੀਂ ਤਿਆਰ ਕੀਤੀ ਹੋਈ ਸੌਂਫ।
ਠੀਕ ਹੈ ਜੀ, ਠੀਕ ਹੈ ਜੀ, ਇਹ ਤਾਂ ਤੁਹਾਡਾ ਚਾਰਟ ਹੈ ਨਾ ਜੀ?
ਇਹਨਾਂ ਦਾ ਚਾਰਟ ਹੈ।
ਠੀਕ ਹੈ ਜੀ,
ਆ ਇਹਨਾਂ ਦੇ ਆ ਮੰਜੇ ਦੇਖੋ, ਇਹ ਜਿਹੜਾ ਇਹ ਸਾਰਾ ਇਹਨਾਂ ਨੇ ਆਪਣੇ ਹੱਥੀਂ ਤਿਆਰ ਕਰਕੇ
ਇਹ ਕੌੜ ਤੁੰਬੇ ਦਾ ਇਹ ਤਾਂ ਬਹੁਤ ਵਧੀਆ ਪੇਟ।
ਇਹ ਕੌੜ ਤੁੰਬੇ ਦਾ ਜਿਵੇਂ ਨੈਚੁਰਲ ਚੀਜ਼ ਆ ਗਈ। ਹਾਂਜੀ, ਇਹਦੇ ਵਿੱਚ ਤਾਂ ਕੋਈ ਮਿਲਾਵਟ ਹੋ ਨਹੀਂ ਸਕਦੀ ਜੀ, ਜਵੈਣ ਵਗੈਰਾ ਦਾ ਪੇਟ ਵਾਸਤੇ।
ਹਾਂਜੀ ਹਾਂਜੀ, ਹਾਂ ਠੀਕ ਗੱਲ ਹੈ ਜੀ, ਇਹ ਤਾਂ ਪੇਟ ਲਈ ਬਹੁਤ ਵਧੀਆ ਜੀ, ਨੈਚੁਰਲ ਚੀਜ਼ ਹੈ।
ਹਾਂਜੀ, ਇਹ ਨੈਚੁਰਲ ਚੀਜ਼ ਆ ਗਈ।
ਇਹ ਤਾਂ ਤੁਸੀਂ ਦੇਖ ਲਓ ਜੀ, ਘੋੜੀਆਂ ਲਈ ਬਹੁਤ ਵਧੀਆ ਜੀ।
ਹਾਂ ਜੀ ਹਾਂ, ਘੋੜੀਆਂ ਵਾਸਤੇ ਬਹੁਤ ਵਧੀਆ ਜੀ।
ਘੋੜੀ ਜਿਹੜੀ ਹੁੰਦੀ ਹੈ ਉਹਦੇ ਲਈ ਕੌੜ ਤੁੰਬਾ ਬਹੁਤ ਵਧੀਆ ਚੀਜ਼ ਹੈ।
ਸਰ ਉਹ ਵੀ ਪਾਏ ਹੋਏ ਸੀ ਅਸੀਂ, ਜਿਹੜਾ ਪਾਣੀ ਹੈ ਗਲਾਸ
ਜਿਹੜਾ ਪਾਣੀ ਨਹੀਂ ਹੁੰਦਾ ਜੀ ਕੋੜ ਤੁੰਬੇ ਦਾ, ਲੂਣ ਪਾ ਕੇ ਜਮੈਣ ਪਾ ਕੇ, ਉਹ ਵੀ
ਹਾਂਜੀ, ਅੱਛਾ,
ਸਰ ਉਹ ਵੀ ਪਾਇਆ ਹੋਇਆ।
ਆਪਣੇ ਕੋਲੇ ਮਿਲ ਜਾਂਦਾ ਜੀ। ਪਾਣੀ ਪਾਣੀ ਦੀਆਂ
ਬਹੁਤ ਵਧੀਆ ਜੀ।
ਅੱਗੇ ਆ
ਬੋਤਲਾਂ।
ਇਹ ਪਕੌੜੇ ਇਹ ਸਰ ਬਣਾਉਣਾ ਜੀ, ਜਿਵੇਂ ਮੇਥੀ ਪਾ ਕੇ ਗਰਮ ਮਸਾਲਾ ਸਾਰਾ ਪਾਇਆ ਹੋਇਆ ਇਹਦੇ ਵਿੱਚ ਹੀ ਮਿਕਸ ਕਰਕੇ ਆਪਣੀ ਮਿਰਚਾਂ ਹੁੰਦੀਆਂ ਘਰ।
ਪਕੌੜੇ।
ਜਿਵੇਂ ਇਹ ਅਸੀਂ ਸਾਬਣ ਬਣਾਉਂਦੇ ਹਾਂ ਨਹਾਉਣ ਵਾਲੇ ਸਾਬਣ ਬਣਾਉਂਦੇ ਹਾਂ।
ਚਟਨੀ ਹੈ, ਇਹ ਆਪਣਾ ਖੁਦ ਹੈ। ਅੱਛਾ, ਇਹ ਤੁਸੀਂ ਆਪ ਬਣਾਉਂਦੇ ਹੋ ਘਰ ਜੀ
ਹਾਂਜੀ,
ਇਹ ਘਰੇ ਬਣਾਉਂਦੇ
ਸਾਬਣ?
ਹਾਂਜੀ, ਇਹ
ਬੇਸ,
ਅੱਛਾ
ਗਲੈਸਰੀਨ ਦੇ ਬੇਸ ਤੇ ਬਣਾਉਂਦੇ ਆ ਜੀ।
ਇਹ ਗਲੈਸਰੀਨ ਦਾ ਬੇਸ ਮਿਲ ਜਾਂਦਾ ਜੀ।
ਅੱਛਾ, ਠੀਕ ਹੈ।
ਇਹ ਟ੍ਰੇਨਿੰਗ ਲਈ ਵੀ ਹੈ ਬਕਾਇਦਾ, ਇਹ ਧੋਕੇ ਵੀ ਤੇ ਟ੍ਰੇਨਿੰਗ ਹੋਈ ਹੈ।
ਅੱਛਾ ਅੱਛਾ, ਵੈਰੀ ਗੁੱਡ, ਠੀਕ ਹੈ ਜੀ।
ਹਾਂ, ਇਹਨਾਂ ਨੇ ਇਹਦੇ ਵਿੱਚ ਨਾ ਕਾਸਟਿਕ ਵਗੈਰਾ ਨਹੀਂ ਹੁੰਦਾ ਜਿਵੇਂ ਦੂਜੀਆਂ ਸਾਬਣਾਂ ਦੇ ਵਿੱਚ।
ਕੋਈ ਕਾਸਟਿਕ, ਹਾਂ ਕਾਸਟਿਕ ਸੋਡਾ ਨਹੀਂ ਪਾਉਂਦੇ ਕੋਈ।
ਹਾਂ, ਉਹਦੇ ਵਿੱਚ ਇਹ ਨਹੀਂ ਹੁੰਦਾ ਜੀ।
ਠੀਕ ਹੈ।
ਗਲੈਸਰੀਨ ਦਾ ਬੇਸ ਤੇ ਨਿੰਮ ਤੇ ਐਲੋਵੇਰਾ ਰਗੜ ਕੇ।